Mohammad Hussain ਕਾਜ਼ੀ ਕਿ ਕਰ ਮਰਜ਼ੀਆਂ ਦਿਲਬਰ ਦਿਲ ਲਾਣਾ, ਕਰ ਮਰਜ਼ੀਆਂ ਦਿਲਬਰ ਦਿਲ ਲਾਣਾ, ਤੇਰੇ ਹੁਕਮ ਅਗੂ ਝੁਕਣਾ ਸਰ ਨਹੀਂ। ਤੇ ਵਦਾ ਖੰਜਰ ਚਲਾ ਬੇਰੁਖੀਆਂ ਦੇ, ਮੇਰਾ ਕੋਈ ਨਹੀਂ ਕਹਿ ਤੋ ਡਰ ਨਹੀਂ। ਤੇ ਬਾਕੀ ਇੱਕ ਗੱਲ ਖੁਸ਼ਬੂ ਯਾਦ ਰੱਖੀਂ, ਚੰਗੇ ਹੁੰਦੇ ਯਾਰ ਫਖਰ ਨਹੀਂ, ਹੋ ਸਕਦਾ ਹੀ ਰੱਬ ਨਾਰਾਜ਼ ਹੋਵੀ, ਇੰਜ ਬੇਤਕਿਆਈਆਂ ਕਰ ਨਹੀਂ। ਵਾਰਿਸ ਗੱਲ ਸੁਣ, ਜਲਦੀ ਆ। ਇੱਥੇ ਨਾ ਕਿਸੇ ਬੰਦੇ ਸ਼ਰਾਬ ਪੀਤੀ ਤੇ ਮੂੰਹ ਦੀ ਸਮੈਲ ਮੇਰੇ ਸਿਰ ਨੂੰ ਚੜਦੀ ਪਈ, ਉਠਾ ਤੇਰੀ ਮਿਹਰਬਾਨੀ। ਤੇਰੇ ਵਰਗਾ ਖੁਸ਼ਬੂ ਦਿਸਦਾ ਹੀ ਕੋਈ ਨਹੀਂ, ਤੇਰੇ ਵਰਗਾ ਖੁਸ਼ਬੂ ਦਿਸਦਾ ਹੀ ਕੋਈ ਨਹੀਂ, ਵਾਅਦੇ ਜਦਣ ਕਰੇ ਨਾ ਦੁੱਖ ਲੱਗਦਾ ਹੈ। ਮੇਰੇ ਦੁਸ਼ਮਣਾਂ ਕੋਲ ਗਰੀਬੀ ਦੇ ਮਿਹਣੇ ਜਦਣ ਮਰੇ ਨਾ ਦੁੱਖ ਲੱਗਦਾ ਹੈ। ਤੇ ਮੈਥੋਂ ਮੇਰੇ ਦੁਸ਼ਮਣਾਂ ਕੋਲ ਗਰੀਬੀ ਦੇ ਮਿਹਣੇ ਜਦਣ ਮਰੇ ਨਾ ਦੁੱਖ ਲੱਗਦਾ ਹੈ। ਤੇ ਮੈਥੋਂ ਬਾਹੀਂ ਛੁਡਵਾ ਕੇ ਰੇਸ਼ਮੀ ਬਾਹੀਂ ਗਲ ਗੈਰ ਦੇ ਪਾਨਾ ਦੁੱਖ ਲੱਗਦਾ ਏ। ਉਹ ਮੇਰੇ ਹਾਂ ਨੂੰ ਸਾੜ ਕੇ ਦੁਸ਼ਮਣਾਂ ਦਾ ਦਿਲ ਜਦਨ ਠਰੇਨਾ ਦੁੱਖ ਲੱਗਦਾ ਏ। ਮੈਨੂੰ ਲੱਗਦਾ ਹੈ ਕਿ
ਹਾਂਜੀ।
ਕਿਸੇ
ਠੀਕ ਹੈ, ਅੱਗੇ ਗੱਲ ਕਰ ਰਹੇ ਬੋਲੋਗੇ ਤੈਨੂੰ ਜਵਾਬ ਦੇਸਾਂ।
ਮੈਂ ਤੇਰੇ ਨਾਲ ਮੁਕਾਬਲਾ ਪੜਨ ਇੱਥੇ ਨਹੀਂ ਆਈ, ਮੇਰੇ ਨਾਲ ਬੜੇ ਮੁਕਾਬਲੇ ਪੜਨ ਨੂੰ ਬੈਠਣ, ਮੈਂ ਨਹੀਂ ਪੜਦੀ ਹੁੰਦੀ। ਉਹ ਨਾ ਕਰੇ ਨਾ ਕਾਸਿਦ ਅਦੀਲ ਵਾਰਿਸਾ, ਔਰ ਕਰੇ ਨਾ ਕਾਸਿਦ ਸੱਜਣ ਦਾ ਖਤ ਕੀ ਲਿਖਿਆ ਅੱਜ ਸਰਕਾਰ ਏ। ਮੁਲਾਕਾਤਾਂ ਦਾ ਅਸਾਂ ਕਰ ਛੱਡਿਆ ਤੇਰੇ ਕਾਣ ਬੰਦ ਦਰਬਾਰ ਏ। ਤੈਨੂੰ ਕਦਣ ਖੁਸ਼ਬੂ ਨਹੀਂ ਖਤ ਲਿਖਣਾ, ਸਾਡੀ ਬੇਲੀਆ ਆਖਰੀ ਵਾਰ ਏ। ਉਹ ਤੋਂ ਇੱਕ ਸੌ ਇੱਕ ਵਾਰੀ ਆਖਿਆ ਹਾ, ਸਾਡੇ ਮਿਲਣ ਤੋਂ ਹੁਣ ਇਨਕਾਰ ਏ। ਔਰ ਜਹਾਂਗੀਰ ਜਹਾਂਗੀਰ ਬਦ ਨਸਲੇ ਸੱਜਣ ਦੇ ਸੰਗ ਰਲ ਕੇ ਬੰਦੇ ਚੰਗੇ ਚੰਗੇ ਖੁਸ਼ਬੂ ਰੁੱਲ ਗਏ। ਬਦ ਨਸਲੇ ਸੱਜਣ ਦੇ ਸੰਗ ਰਲ ਕੇ ਬੰਦੇ ਚੰਗੇ ਚੰਗੇ ਖੁਸ਼ਬੂ ਰੁੱਲ ਗਏ। ਸੋਨੇ ਤੇ ਪਿੱਤਲ ਦੀ ਪਰਖ ਨਾ ਰਹੀ, ਕੱਚ ਹੀਰਿਆਂ ਸਾਵੇਂ ਤੁਲ ਗਏ। ਲੱਜਪਾਲਾਂ ਦੇ ਦਿਲ ਰਤ ਵਦੇ ਰੋਂਦਨ, ਪਾਏ ਬੇ ਲੱਜਾਂ ਦੇ ਮੁੱਲ ਗਏ। ਕਈ ਨਮਕ ਹਲਾਲ ਕਰੇਂਦਿਆਂ ਮਰ ਗਏ, ਕਈ ਚੂਰੀਆਂ ਖਾ ਕੇ ਭੁੱਲ ਗਏ। ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ ਜਨਾਬ। ਮੁਕਰਰ ਕਰਾਂ ਦੋਹੜਾ ਕਿ ਬਦ ਨਸਲੇ ਸੱਜਣ ਹੋਵਣ ਤੇ ਮੁੜ ਕੰਡ ਕੱਜਣ ਨਾ, ਉਹ ਕੇ ਦੇ ਸੱਜਣ ਆਣਾ ਵੇ ਮੂੰਹ ਦੇ ਸੱਜਣ। ਬਦ ਨਸਲੇ ਸੱਜਣ ਦੇ ਸੰਗ ਰਲ ਕੇ ਬੰਦੇ ਚੰਗੇ ਚੰਗੇ ਖੁਸ਼ਬੂ ਰੁੱਲ ਗਏ। ਸੋਨੇ ਤੇ ਪਿੱਤਲ ਦੀ ਪਰਖ ਨਾ ਰਹੀ, ਕੱਚ ਹੀਰਿਆਂ ਸਾਵੇਂ ਤੁਲ ਗਏ। ਲੱਜਪਾਲਾਂ ਦੇ ਦਿਲ ਰਤ ਵਦੇ ਰੋਂਦਨ, ਪਾਏ ਬੇ ਲੱਜਾਂ ਦੇ ਮੁੱਲ ਗਏ। ਕਈ ਨਮਕ ਹਲਾਲ ਕਰੇਂਦਿਆਂ ਮਰ ਗਏ, ਕਈ ਚੂਰੀਆਂ ਖਾ ਕੇ ਭੁੱਲ ਗਏ।
ਸਜਾਦ ਸਊ, ਸਾਊਦੀ ਅਰਬ ਤੇ ਫਰੂਕ ਸਊ।
ਸਜਾਦ ਸੌਦਾ ਉਹ ਸੁਣਾ ਲਾ।
ਫਰੂਕ ਸਊ, ਸਾਊਦੀ ਅਰਬ।
ਕਿਹੜਾ?
ਸਜਾਦ ਸਊ।
ਸਜਾਦ ਸਊ, ਸਾਊਦੀ ਅਰਬ, ਸਾਊਦੀ ਅਰਬ, ਸਾਊਦੀ ਅਰਬ। ਅੱਛਾ, ਫਾਰੂਕ ਸਊ, ਸ਼ਹਿਜ਼ਾਦ ਸਊ, ਹਾਲ ਮੁਕੀਮ ਸਾਊਦੀ ਅਰਬ। ਤੁਹਾਡੀ ਨਜ਼ਰ ਦੋਹੜਾ ਹੈ ਕਿ ਮੇਰਾ ਕਬਜ਼ਾ ਜ਼ਰ ਜਾਂ ਮਾਲ ਤੇ ਨਹੀਂ, ਮੇਰਾ ਕਬਜ਼ਾ ਦਿਲ ਜਾਂ ਸਾਵਾਂ ਤੇ। ਤੇ ਬੰਦੇ ਫਖਰ ਤੋਂ ਮਾਣ ਕਰੇਂਦੇ ਹਨ ਮੇਰਾ ਨਾਂ ਲਿਖਵਾ ਕੇ ਬਾਹਾਂ ਤੇ, ਤੇ ਮੇਰੇ ਆਮਦ ਦੀ ਸੁਣ ਕੇ ਫੈਨ ਮੇਰੇ ਪਹਿਲੇ ਆਣ ਖਲੋਂਦੇ ਨੇ ਰਾਵਾਂ ਤੇ। ਉਹ ਮੈਂ ਖੁਸ਼ਬੂ ਆਂ ਸ਼ਹਿਰ ਕਮਾਲੀਏ ਦੀ, ਮੇਰੀ ਮਹਿਕ ਏ ਪੰਜ ਦਰਿਆਵਾਂ ਤੇ।
ਤੇਰੀ ਪੰਜ ਦਰਿਆਵਾਂ ਤੇ ਬਾਤ ਕਰਨਾ।
ਆਪੇ ਗਿਣਨੇ ਮੁਸ਼ਾਇਰਾ ਪੜ੍ਹੀ, ਕੱਲਾ ਪੜ੍ਹੀ, ਮਿਹਰਬਾਨੀ ਹੋਸੀ ਤੇਰੀ, ਪੜ੍ਹਨ ਦੇ। ਆਪੇ ਗਿਣਨੇ ਵਾਅਦੇ ਲੱਗਦਿਆਂ ਦੇ, ਆਪੇ ਰੋ ਪਵਣਾ, ਆਪੇ ਹੱਸ ਪਵਣਾ। ਤੁਹਾਡੇ ਦੋਹੜੇ ਸੁਣਸਾਂ, ਪਰ ਤੁਸਾਂ ਕੱਲੇ ਸੁਣਾਵਿਆ, ਮੈਂ ਉੱਥੇ ਬਹਿ ਕੇ ਸੁਣਸਾਂ। ਹਾਂ, ਅਲੱਗਾ ਬਹਿ ਕੇ ਐ ਸਕੂਨ ਮੌਲ ਚਿਲ ਮੌਲ ਨਾਲ ਸੁਣਸਾਂ। ਹੁਣ ਮੈਨੂੰ ਪੜ੍ਹਨ ਦੇ।
ਤੇਰੇ ਤੂੰ ਵੀ ਯਾਦ
ਆਪੇ ਸੁਣਸਾਂ, ਮੈਂ ਸੁਣਸਾਂ ਜੀ, ਮੈਂ ਸੁਣਸਾਂ ਤੇਰੇ ਦੋਹੜੇ।
ਤੇਰਾ ਤੇ ਮੇਰਾ ਪੇੜ ਪਾ ਜਾਸੀ।
ਮੈਂ ਪੇੜ ਨਹੀਂ ਪਾਉ ਤੇਰੇ ਨਾਲ, ਤੁਸੀਂ ਮੋਹਤਰ ਮੋਹਤਰਮ ਹੋ, ਮੇਰੇ ਮੇਰੀ ਨਜ਼ਰ ਚ ਸੀਨੀਅਰ ਹੋ ਸਾਰੇ। ਮੈਂ ਪੇੜ ਨਹੀਂ ਪਾਵਣ ਆਈ ਮੈਂ। ਅੱਛਾ ਜੀ, ਸ਼ੁਕਰੀਆ ਜੀ, ਤੁਸੀਂ ਇੱਜ਼ਤ ਦਿੱਤੀ, ਮਿਹਰਬਾਨੀ, ਮਿਹਰ।
ਤੇਰਾ ਮੈਨੂੰ ਯਾਦ ਰਹਿੰਦਾ ਨਾ।
ਕਿਹੜਾ?
ਆਪ ਤਕੜੀ ਤੇ ਤੁਲਦੇ।
ਆਪੇ ਗਿਣਨੇ ਜਨਾਬ, ਮੈਂ ਤੁਹਾਨੂੰ ਸੁਣਸਾਂ, ਮੈਂ ਸੁਣਸਾਂ। ਆਪੇ ਗਿਣਨੇ ਵਾਅਦੇ ਲੱਗਦਿਆਂ ਦੇ, ਆਪੇ ਰੋ ਪਵਣਾ, ਆਪੇ ਹੱਸ ਪਵਣਾ। ਨਦੀਮ ਵੱਟੂ, ਆਪੇ ਗਿਣਨੇ ਵਾਅਦੇ ਲੱਗਦਿਆਂ ਦੇ, ਆਪੇ ਰੋ ਪਵਣਾ, ਆਪੇ ਹੱਸ ਪਵਣਾ। ਆਪੇ ਲੇਖੇ ਕਰਨੇ ਲੇਖਾਂ ਦੇ, ਆਪੇ ਕਮਲੀਆਂ ਅੱਖੀਆਂ ਵਸ ਪਵਣਾ। ਤੇ ਜਦਾਂ ਲੱਗਦਿਆਂ ਭਾਰ ਬਣਾਵਣੇ ਨਾ, ਜਦਾਂ ਲੱਗਦਿਆਂ ਭਾਰ ਬਣਾਵਣੇ ਨਾ, ਆਪੇ ਆਪ ਨੂੰ ਲਾਵਣ ਕਸ ਪਵਣਾ। ਹੁਣ ਖੁਸ਼ਬੂ ਆਦਤ ਬਣ ਗਈ ਏ, ਓਏ ਆਪੇ ਹੱਸ ਪਵਣਾ। ਓਏ ਹੋਏ, ਇੱਕ ਤਾਂ ਸ਼ਰਾਬ ਦੀ ਬੋ ਪਤਾ ਨਹੀਂ ਕੌਣ ਦਮਾਈ ਖਲੋਤਾ ਇੱਥੇ। ਮਿਹਰਬਾਨੀ ਕਰੋ, ਜੋ ਸ਼ਰਾਬ ਪੀਂਦੇ ਪਿਓ ਮੇਰੇ ਸਿਰ ਨੂੰ ਚੜ੍ਹਦੀ ਪਈ ਏ। ਆਪੇ ਗਿਣਨੇ, ਮੈਂ ਮਜ਼ਾਕ ਤੋਂ ਇਲਾਵਾ, ਉੱਠੀ ਉਹ ਜਿਹੜਾ ਇੱਥੇ ਸ਼ਰਾਬ ਪੀ ਕੇ ਬੈਠਾ ਹੈ। ਆਪੇ ਗਿਣਨੇ ਵਾਅਦੇ ਲੱਗਦਿਆਂ ਦੇ, ਉਹਦੇ ਮੂੰਹ ਦੀ ਸਮੈਲ ਜਿਹੜੀ ਨਾ ਮੇਰੇ ਸਿਰ ਨੂੰ ਚੜੀ ਜਾਂਦੀ। ਆਪੇ ਗਿਣਨੇ ਵਾਅਦੇ ਲੱਗਦਿਆਂ ਦੇ, ਆਪੇ ਰੋ ਪਵਣਾ, ਆਪੇ ਹੱਸ ਪਵਣਾ। ਆਪੇ ਲੇਖੇ ਕਰਨੇ ਲੇਖਾਂ ਦੇ, ਆਪੇ ਕਮਲੀਆਂ ਅੱਖੀਆਂ ਵਸ ਪਵਣਾ। ਜਦਾਂ ਲੱਗਦਿਆਂ ਭਾਰ ਬਣਾਵਣੇ ਨਾ, ਆਪੇ ਆਪ ਨੂੰ ਲਾਵਣ ਕਸ ਪਵਣਾ। ਹੁਣ ਖੁਸ਼ਬੂ ਆਦਤ ਬਣ ਗਈ ਏ। ਜਨਾਬ ਤਮਾਮ ਸ਼ੋਰਾ ਇਕਰਾਮ ਔਰ ਇਸ ਇਲਾਕੇ ਦੀ ਬਾਸ਼ਊਰ ਆਵਾਮ ਨੂੰ ਖੁਸ਼ਬੂ ਦਾ ਮੁਹੱਬਤਾਂ ਭਰਿਆ ਸਲਾਮ। ਤੁਸੀਂ ਤੁਹਾਡੀ ਬੜੀ ਮਿਹਰਬਾਨੀ ਕਿ ਤੁਸੀਂ ਸਾਰੇ ਜੁੜੇ ਬੈਠੇ ਹੋ ਮਾਸ਼ਾਅੱਲਾ ਔਰ ਮੁਸ਼ਾਇਰਾ ਸੁਣਨ ਦੇ ਮੂਡ ਵਿੱਚ ਹੋ। ਅੱਗੇ ਤੁਸਾਂ ਨੂੰ ਸਾਰਿਆਂ ਸ਼ਾਇਰਾਂ ਬਾਰ-ਬਾਰ ਆਖਿਆ ਕਿ ਤਾਲੀਆਂ ਵਜਾਓ, ਤਾਲੀਆਂ ਵਜਾਓ। ਜੇ ਹੁਣ ਵੀ ਤੁਸਾਂ ਨਹੀਂ ਤਾਲੀਆਂ ਵਜਾਣੀਆਂ ਤਾਂ ਤੁਹਾਡੀ ਮਰਜ਼ੀ। ਕਿਆ ਬਾਤ ਹੈ, ਕਿਆ ਬਾਤ ਹੈ। ਸ਼ੁਕਰੀਆ ਜਨਾਬ। ਗੱਲ ਸੁਣੋ, ਮੈਂ ਤੁਹਾਡੇ ਪਿੰਡ ਚ ਆਈ ਹਾਂ, ਠੀਕ ਹੈ, ਮੈਨੂੰ ਯਾਦ ਰਵੇ ਕਿ ਬੰਦਿਆਂ ਦਾਦ ਦਿੱਤੀ ਹੈ। ਮੈਂ ਬੜੇ ਮੁਸ਼ਾਇਰੇ ਪੜ੍ਹੇ, ਮੈਨੂੰ ਯਾਦ ਰਵੇ ਇਸ ਪਿੰਡ ਵਾਲੇ ਬੰਦਿਆਂ ਦਾਦ ਦਿੱਤੀ ਹੈ ਔਰ ਮੈਨੂੰ ਬਾਰ-ਬਾਰ ਆਖਣਾ ਨਾ ਪਵੇ। ਉਮੀਦ ਹੈ ਕਿ ਤੁਸੀਂ ਸੰਗਤ ਸਾਥ ਨਿਭਾਈਸੋ। ਹਾਂ, ਮੈਂ ਵੇਖਿਆ ਹੈ। ਨਹੀਂ ਨਹੀਂ, ਐਸੀ ਗੱਲ ਨਹੀਂ ਵੇਖੀ। ਹੁਣ ਤੁਸਾਂ ਵੇਖ ਲਵਿਆ ਹੈ, ਤੁਸੀਂ ਅੱਗੇ ਉਹਨਾਂ ਨੂੰ ਬਾਰ-ਬਾਰ ਸ਼ਰਮਿੰਦਾ ਕਰਦੇ ਰਹੇ ਹੋ, ਜਿਹੜੀ ਬਾਰੋਂ ਕਰਦੇ ਰਹੇ ਹੋ। ਹੁਣ ਮੈਂ ਵੇਖਸਾਂ ਬਈ ਕਿਹੜਾ ਬੰਦਾ ਜਿਹੜਾ ਹੈ। ਖਾਲਿਕ ਦੇ ਨਾਂ ਤੋਂ ਮੇਰੀ ਇਬਤਦਾ ਹੈ ਤੇ ਬੰਦੇ ਦਾ ਕੰਮ ਉਹਦੀ ਹਮਦੋ ਸਨਾ ਹੈ। ਹੈ ਨੀਤਾਂ ਦਾ ਮਹਿਰਮ, ਉਹ ਰੰਗ ਲਾ ਛੁੜੇਂਦਾ ਈ। ਹੈ ਨੀਤਾਂ ਦਾ ਮਹਿਰਮ, ਉਹ ਰੰਗ ਲਾ ਛੁੜੇਂਦਾ ਈ, ਬੜਾ ਸ਼ਹਿਨਸ਼ਾਹ ਹੈ। ਸੌਰੀ, ਖਾਲਿਕ ਦੇ ਨਾਂ ਤੋਂ ਮੇਰੀ ਇਬਤਦਾ ਹੈ ਤੇ ਬੰਦੇ ਦਾ ਕੰਮ ਉਹਦੀ ਹਮਦੋ ਸਨਾ ਹੈ। ਹੈ ਨੀਤਾਂ ਦਾ ਮਹਿਰਮ, ਤੂੰ ਦਿਲ ਸਾਫ਼ ਕਰ ਲੈ, ਉਹ ਰੰਗ ਲਾ ਛੁੜੇਂਦਾ ਈ, ਬੜਾ ਸ਼ਹਿਨਸ਼ਾਹ ਹੈ। ਵਲਾਇਤ ਰਾਜ਼, ਤੂੰ ਬੜੀ ਤਾਰੀਫ ਕੀਤੀ ਹੈ ਮੇਰੀ ਤੇ ਤੇਰੀ ਮੁਹੱਬਤ ਦਾ ਸ਼ੁਕਰੀਆ। ਯਕੀਨ ਕਰ, ਮੁਸ਼ਾਇਰਾ ਛੱਡਿਆ ਹੈ, ਸਿਰਫ ਤੇਰੀ ਵਜ੍ਹਾ ਤੋਂ ਛੱਡਿਆ ਹੈ, ਕਿਉਂਕਿ ਤੂੰ ਬੜੀ ਇੱਜ਼ਤ ਦਿੱਤੀ ਮੈਨੂੰ ਤੇ ਕਦੀ ਮੁੜ ਵੀ ਕਦੀ ਸਦਸੇ ਤਾਂ ਤੇਰੀ।